YOUNG FARMER channel ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਜਗਮੀਤ ਸਿੰਘ ਭਲਾਈਆਣਾ ਇਸ ਖਾਸ ਵੀਡੀਓ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਅੱਜ ਆਪਾਂ ਇੱਕ ਮਿਹਨਤੀ ਨੌਜਵਾਨ ਦੀ ਕਹਾਣੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿਸ ਨੇ ਥੋੜ੍ਹੇ ਹੀ ਸਮੇਂ ਦੇ ਵਿੱਚ ਮਧੂ ਮੱਖੀ ਪਾਲਣ ਦੇ ਕਿੱਤੇ ਦੇ ਵਿੱਚ ਵਧੀਆ ਤਰੱਕੀ ਕੀਤੀ ਹੈਗੀ ਆ ਤੇ ਬਾਈ ਨੇ ਆਪਦਾ ਜਿਹੜਾ ਆਮਦਨ ਵਿੱਚ ਵੀ ਵਾਧਾ ਕੀਤਾ ਤੇ ਅੱਜ ਵਧੀਆ ਲੈਵਲ ਤੇ ਜਿਹੜਾ ਸ਼ਹਿਦ ਦਾ ਕੰਮ ਕਰ ਰਿਹਾ। ਬਾਈ ਨਾਲ ਗੱਲਬਾਤ ਕਰਦੇ ਹਾਂ, ਸਾਰੀ ਜਾਣਕਾਰੀ ਲਵਾਂਗੇ। ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਨਾਮ ਹੈ ਵੀਰੇ ਆਪਣਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਜੀ,
ਤੇ ਪਿੰਡ ਜ਼ਿਲ੍ਹਾ ਦੱਸਿਓ ਆਪਣਾ ਜੀ।
ਪਿੰਡ ਮਹਾਲਾਂ ਜੀ, ਜ਼ਿਲ੍ਹਾ ਬਠਿੰਡਾ।
ਠੀਕ ਹੈ ਬਾਈ ਜੀ। ਤੇ ਆਪਣੀ ਪੜ੍ਹਾਈ ਲਿਖਾਈ ਬਾਈ ਕਿੰਨੀ ਹੈਗੀ ਹੈ, ਕਿੰਨਾ ਪੜ੍ਹੇ ਹੋ ਤੁਸੀਂ?
ਪੜ੍ਹਾਈ ਲਿਖਾਈ ਵੀਰੇ ਮੇਰੀ ਪਲੱਸ ਟੂ ਤੱਕ ਹੀ ਹੈ ਬਸ।
ਠੀਕ ਹੈ ਬਾਈ।
ਹਾਂ,
ਉਸ ਤੋਂ ਬਾਅਦ ਫਿਰ ਤੁਸੀਂ ਬਾਈ ਕੀ ਕੰਮ ਕਰਦੇ ਸੀਗੇ ਪਹਿਲਾਂ?
ਪਹਿਲਾਂ ਬਾਈ ਮੈਂ ਪਲੱਸ ਟੂ ਤੋਂ ਬਾਅਦ ਦੁਕਾਨਦਾਰੀ ਕਰੀ ਸੀ ਕਰਿਆਨੇ ਦੀ।
ਹੂੰ।
ਠੀਕ ਹੈ, ਕਰਿਆਨੇ ਦੀ ਦੁਕਾਨਦਾਰੀ ਕਰਕੇ ਜੀ ਮੈਨੂੰ ਫਿਰ ਠੀਕ ਨਹੀਂ ਲੱਗਿਆ।
ਅੱਛਾ ਬਾਈ।
ਮੈਂ ਕਿਹਾ ਵੀ ਊਂ ਤਾਂ ਕੰਮ ਠੀਕ ਸੀਗਾ, ਪਰ ਪਿੰਡ ਦੇ ਲੈਵਲ 'ਤੇ ਮੈਂ ਸੋਚਿਆ ਵੀ ਕੰਮ ਛੋਟਾ ਇਹ ਅਤੇ ਆਪਣਾ ਗੁਜ਼ਾਰਾ ਨਹੀਂ ਚੱਲਣਾ ਉਮਰ ਦੇ ਹਿਸਾਬ ਨਾਲ।
ਹਾਂਜੀ। ਹੂੰ।
ਅਤੇ ਮੈਂ ਫੇਰ ਕੀਤਾ ਸੀ ਜੀ ਮੋਟਰਸਾਈਕਲ ਦਾ ਕੰਮ ਸਿੱਖ ਕੇ ਸਿੱਖ ਕੇ ਜੀ ਫਿਰ ਮੈਂ ਉਹਦੀ ਦੁਕਾਨਦਾਰੀ ਕੀਤੀ ਜੀ।
ਅੱਛਾ। ਹੂੰ।
ਫਿਰ ਉਹ ਕਾਰੋਬਾਰ ਵੀ ਮੇਰੇ ਨਹੀਂ ਜਚਿਆ ਜੀ। ਫਿਰ ਮੈਨੂੰ ਮੇਰਾ ਪਿੰਡ ਤਾਇਆ ਜੀ ਨੇ ਕਿਹਾ ਆਦਾ ਵੀ ਇਹਦੇ ਨਾਲੋਂ ਤੂੰ ਸਾਡੀ ਮਧੂਮੱਖੀ ਦਾ ਕੰਮ ਚਲਾ ਲਾ। ਅਤੇ ਮੈਂ ਕਿਹਾ ਜੀ ਠੀਕ ਹੈ, ਚਲੋ ਜੀ। ਫਿਰ ਮੈਂ ਸੋਚ ਵਿਚਾਰ ਕੇ ਫਿਰ ਮੈਂ ਮਧੂਮੱਖੀ ਦਾ ਕਾਰੋਬਾਰ ਕਰਿਆ। ਫਿਰ ਮੇਰੇ ਤਾਇਆ ਜੀ ਨੇ ਮੈਨੂੰ ਬਹੁਤ ਸਹਿਯੋਗ ਦਿੱਤਾ ਨਾਲ, ਅਤੇ ਮੱਖਣ ਸਿੰਘ ਸਰਪੰਚ ਨੇ।
ਠੀਕ ਹੈ ਬਾਈ।
ਅਤੇ
ਮੱਖਣ ਸਿੰਘ ਸਰਪੰਚ, ਉਹਨਾਂ ਨੇ ਤੁਹਾਨੂੰ ਕੰਮ ਹੀ ਸਿਖਾਇਆ ਹਨਾ।
ਹਾਂਜੀ,
ਦੋਸਤੋ, ਉਹਨਾਂ ਦੀ ਵੀਡੀਓ ਆ ਜਿਹੜੀ ਆਪਣੇ ਚੈਨਲ ਤੇ ਪਹਿਲਾਂ ਅਪਲੋਡ ਹੋ ਚੁੱਕੀ ਆ, ਉਹਦਾ ਲਿੰਕ ਤੁਸੀਂ ਡਿਸਕ੍ਰਿਪਸ਼ਨ ਦੇ ਵਿੱਚ ਦੇਖ ਸਕਦੇ ਹੋ। ਬਾਈ ਫਿਰ ਕਿਹੜੇ ਸੰਨ ਦੇ ਵਿੱਚ ਕੰਮ ਸ਼ੁਰੂ ਕੀਤਾ ਆਪਾਂ?
ਮੈਂ ਦੋ ਹਜ਼ਾਰ ਬਾਈ 'ਚ ਜੀ।
ਦੋ ਹਜ਼ਾਰ ਬਾਈ ਚ, ਦੋ ਸਾਲ ਹੋ ਗਏ ਆਪਾਂ ਨੂੰ ਕੰਮ ਸ਼ੁਰੂ ਕੀਤੇ ਨੂੰ।
ਹਾਂਜੀ, ਮੈਨੂੰ ਦੋ ਕੁ ਸਾਲ ਹੋ ਗਏ।
ਕਿੰਨੇ ਬਕਸਿਆਂ ਤੋਂ ਸਟਾਰਟਿੰਗ ਕੀਤੀ ਸੀ ਆਪਾਂ?
ਮੈਂ ਜੀ ਛੱਬੀ ਬਕਸਿਆਂ ਤੋਂ ਕੀਤੀ ਸੀ।
ਠੀਕ ਆ ਬਾਈ। ਤੇ ਅੱਜ ਆਪਣੇ ਕੋਲੇ ਕਿੰਨੇ ਹੈਗੇ ਨੇ?
ਪਹਿਲਾਂ। ਮੇਰੇ ਕੋਲੇ ਹੁਣ ਤਾਂ ਸਵਾ ਕੁ ਦੋ ਸੌ ਤੋਂ ਢਾਈ ਸੌ ਦੇ ਲਗਭਗ ਆ।
ਠੀਕ ਹੈ ਜੀ। ਅੱਜ ਦੀ ਗੱਲ ਕਰੀਏ ਬਈ, ਕਿੰਨਾ ਸ਼ਹਿਦ ਤੁਸੀਂ ਸਾਲ ਦੇ ਵਿੱਚ ਪ੍ਰੋਡਕਸ਼ਨ ਕਰਦੇ ਹੋ ਇਹਨਾਂ ਬਾਕਸਾਂ ਤੋਂ, ਕਿੰਨਾ ਕੁ ਸ਼ਹਿਦ ਆਪਾਂ ਕਲੈਕਟ ਕਰਦੇ ਹੈਗੇ ਆ ਇੱਕ ਸਾਲ ਦੀ ਗੱਲ ਕਰੀਏ ਤਾਂ?
ਇੱਕ ਸਾਲ ਦੀ ਗੱਲ ਕਰੀਏ ਤਾਂ ਮੰਨ ਲਾ ਜੀ ਹੁਣ ਜਿਵੇਂ ਅਸੀਂ ਸਰ੍ਹੋਂ ਦਾ ਸੀਜ਼ਨ ਲਾ ਕੇ ਆਉਂਦੇ ਹਾਂ, ਤਕਰੀਬਨ ਮੰਨ ਲਾ ਅਸੀਂ ਮ ਇੱਕ ਤੀਹ ਕੁ ਕਿੱਲੋ ਐਵਰੇਜ ਮੰਨ ਲਾ ਸਾਡਾ ਟਾਰਗੇਟ ਹੁੰਦਾ ਜੀ।
ਹੂੰ। ਇੱਕ ਬਾਕਸ ਦਾ।
ਇੱਕ ਬਾਕਸ ਦਾ ਤੀਹ ਕੁ ਕਿੱਲੋ ਸ਼ਹਿਦ ਕੱਢ ਲੈਣਾ ਅਸੀਂ।
ਠੀਕ ਆ, ਉਹ ਅਪ ਡਾਊਨ ਹੁੰਦਾ ਰਹਿੰਦਾ ਸੀਜ਼ਨ ਦੇ ਅਕੋਰਡਿੰਗ ਹਨਾ?
ਅਤੇ ਹਾਂ, ਸੀਜ਼ਨ ਦੇ ਅਕੋਰਡਿੰਗ। ਅਤੇ ਉਦੋਂ ਬਾਅਦ ਜੀ ਹੁਣ ਫਿਰ ਟਾਹਲੀ ਦਾ ਹੁੰਦਾ ਜੀ, ਉਹਦਾ ਇੱਕ ਚਵਾਈ ਲਾਉਂਦੇ ਆ, ਲੱਗਦੀ ਹੈ ਜੀ।
ਹੂੰ। ਬਈ ਇਹਦੇ ਕੰਮ 'ਚ ਚੰਗੇ ਮੰਦੇ ਆਉਂਦੇ ਰਹਿੰਦੇ ਆ ਹਨਾ, ਰੇਟ ਘ ਵੱਧ ਗਿਆ ਘੱਟ ਗਿਆ।
ਹਾਂਜੀ,
ਜਿਹੜਾ ਤੁਸੀਂ ਮਾਰਕੀਟਿੰਗ ਕਰਦੇ ਹੋ, ਸ਼ਹਿਦ ਵੇਚਦੇ ਕਿਹੜੇ ਤਰੀਕੇ ਨਾਲ ਹੋ ਜ਼ਿਆਦਾ? ਜਿਵੇਂ ਆਪਾਂ ਇਕੱਠਾ ਸ਼ਹਿਦ ਵੇਚਣਾ ਹੈਗਾ, ਉਹ ਕਿਹੜੇ ਤਰੀਕੇ ਨਾਲ ਸੇਲ ਕਰਦੇ ਹੋ?
ਅਸੀਂ ਇਕੱਠਾ ਸ਼ਹਿਦ ਵੇਚ ਦਿੰਦੇ ਹਾਂ ਜੀ। ਤਕਰੀਬਨ ਅਸੀਂ ਬਾਲਟੀਆਂ ਦੇ ਹਿਸਾਬ ਨਾਲ ਵੀ ਵੇਚ ਦਿੰਦਾ ਹੁੰਦਾ ਜੀ ਮੈਂ ਤਾਂ ਆਪਦਾ।
ਹੂੰ।
ਅਤੇ ਕੁਛ ਜੀ ਸਾਡੇ ਇਹ ਸਰਪੰਚ ਆ, ਸਾਡੇ ਕੋਲ ਫਿਰ ਸ਼ਹਿਦ ਜ਼ਿਆਦਾ ਹੋ ਜਾਂਦਾ ਜੀ। ਕੁਛ ਅਸੀਂ ਮੰਨ ਲਾ ਇਹ ਪ੍ਰੋਡਕਟ ਸੇਲ ਕਰ ਦਿੰਦੇ ਆ ਜੀ ਪੈਕਿੰਗ ਕਰਕੇ।
ਪੈਕਿੰਗ ਕਰਕੇ।
ਅਤੇ ਕੁਛ ਮੰਨ ਲਾ ਅਸੀਂ ਆਪਦਾ ਬਾਲਟੀਆਂ ਦੇ ਹਿਸਾਬ ਨਾਲ ਮੰਨ ਲਾ ਜਿਹੜੇ ਆਮ ਹੁੰਦੇ ਆ ਕੰਪਨੀਆਂ ਕੰਪਨੀਆਂ ਨੂੰ ਦੇ ਦਿੰਦੇ ਆ।
ਠੀਕ ਹੈ ਬਾਈ। ਠੀਕ ਹੈ ਬਾਈ।
ਜੇ ਆਪਾਂ ਬਈ ਇਹਦੀ ਗੱਲ ਕਰੀਏ ਇਸ ਕਿੱਤੇ ਦੀ ਹਨਾ, ਜ਼ਿਆਦੇ ਲੋਕ ਹੈ ਨਹੀਂ ਇਹਦੇ ਵਿੱਚ।
ਹਾਂਜੀ।
ਕੋਈ ਕੋਈ ਬੰਦਾ ਕਿਸੇ ਕਿਸੇ ਪਿੰਡ ਇਹ ਕੰਮ ਨੂੰ ਕਰਦਾ ਹੈਗਾ। ਇਹ ਕੰਮ ਦੇ ਵਿੱਚ ਮਿਹਨਤ ਕਿੰਨੀ ਕੁ ਆ, ਜਿਹੜਾ ਜ਼ਿਆਦਾ ਲੋਕ ਇਸ ਕੰਮ 'ਚ ਕਿਉਂ ਨਹੀਂ ਆਏ? ਜਿਵੇਂ ਹੋਰ ਕਿੱਤੇ ਆਪਾਂ ਦੇਖਦੇ ਹਾਂ, ਗਾਵਾਂ ਦਾ ਕੰਮ, ਬੱਕਰੀਆਂ ਦਾ ਕੰਮ, ਬਹੁਤ ਲੋਕ ਉਹ ਕੰਮ 'ਚ ਆਉਂਦੇ ਹੈਗੇ ਆ। ਇਸ ਕੰਮ ਨੂੰ ਆਪਾਂ ਦੂਜੇ ਕੰਮਾਂ ਨਾਲੋਂ ਅਲੱਗ ਕਿਵੇਂ ਦੇਖਦੇ ਹਾਂ? ਇਹਦੇ 'ਚ ਮਿਹਨਤ ਕਿਹੜੇ ਤਰੀਕੇ ਦੀ ਜ਼ਿਆਦਾ ਹੈਗੀ ਆ?
ਇਹਦੇ 'ਚ ਜੀ ਮਿਹਨਤ ਜ਼ਿਆਦਾ ਤਾਂ ਇਹ ਹੈ ਜੀ, ਕੁਛ ਤਾਂ ਮੰਨ ਲਾ ਜਦੋਂ ਆਪਾਂ ਕੋਈ ਸ਼ਹਿਦ ਕੱਢਣਾ ਜਾਂ ਕੋਈ ਚੱਕਾ ਧਰੀ ਕਰਨੀ ਆ ਜੀ, ਇੱਧਰ ਉੱਧਰ ਟਰਾਂਸਫਰ ਕਰਨੀ ਆ, ਉਦੋਂ ਜੀ ਇਹ ਲੜਦੀਆਂ ਰਹਿੰਦੀਆਂ ਜਾਂ ਕੋਈ ਦੇਖਾ ਰੇਖੀ ਦੀ। ਜ਼ਿਆਦਾਤਰ ਗੱਲ ਨੌਲੇਜ ਦੀ ਆ ਜੀ। ਇਹਨਾਂ ਨੂੰ ਜਿਹਨੂੰ ਨੌਲੇਜ ਨਹੀਂ ਹੁੰਦੀ ਉਹਨੂੰ ਲੱਗਦਾ ਵੀ ਆਪਣੇ ਸਹੀ ਹਿਸਾਬ 'ਚ ਆਉਣਾ ਜੀ। ਜਿਹੜਾ ਪਸ਼ੂ ਆ ਉਹ ਹਰੇਕ ਦੇ ਘਰੇ ਹੈਗਾ ਜੀ।
ਹਾਂ।
ਪਸ਼ੂ ਦੇ ਕਾਰਨ ਅਗਲਾ ਕਹਿੰਦਾ ਵੀ ਆਪਾਂ ਆਪਦੇ ਘਰੇ ਕਾਰੋਬਾਰ ਕਰ ਲਾਂਗੇ, ਪਸ਼ੂ ਵਧਾ ਲੈਂਦਾ ਜੀ, ਕੋਈ ਬੱਕਰੀ ਫਾਰਮ ਕਰ ਲੈਂਦਾ ਜੀ, ਕੋਈ ਪਸ਼ੂਆਂ ਦਾ ਕਰ ਲੈਂਦਾ, ਕੋਈ ਗਾਈਂ ਦਾ, ਤੇ ਉਸ ਕਰਕੇ ਲੋਕ ਉਹ ਕਾਰੋਬਾਰ ਕਰਦੇ ਜੀ। ਇਹ ਜ਼ਿਆਦਾਤਰ ਘਰ ਛੱਡਣਾ ਪੈਂਦਾ ਜੀ। ਅਸੀਂ ਘਰ ਛੱਡ ਕੇ ਮੰਨ ਲਾ ਦੋ ਦੋ ਮਹੀਨੇ ਬਾਹਰ ਹੀ ਲਾ ਲਾ ਕੇ ਆਉਣੇ ਆ।
ਹਾਂ, ਜ਼ਿਆਦਾ ਇਹੀ ਮਿਹਨਤ ਆ ਵੀ ਮਾਈਗ੍ਰੇਸ਼ਨ ਕਰਨੀ ਪੈਂਦੀ ਹੈ ਹਨਾ।
ਹਾਂਜੀ।
ਆਪਾਂ ਨੂੰ ਦੂਰ ਜਾਣਾ ਹੀ ਪੈਣਾ, ਪਿੰਡ 'ਚ ਰੱਖ ਕੇ ਨਹੀਂ ਆਪਾਂ ਕਰ ਸਕਦੇ।
ਨਹੀਂ ਕਰ ਸਕਦੇ ਜੀ, ਪਿੰਡ 'ਚ ਚੱਲਦੀਆਂ ਨਹੀਂ ਜੀ। ਪਿੰਡ 'ਚ ਹੁੰਦੀਆਂ ਵੀ ਸਾਲ 'ਚ ਦੋ ਵਾਰੀ ਮੰਨ ਲਾ ਪਿੰਡ ਦੇ ਵਿੱਚ ਦੀ ਆ ਗਈਆਂ ਜੀ, ਮੰਨ ਲਾ ਮਹੀਨਾ ਮਹੀਨਾ ਲਾ ਜਾਂਦੀਆਂ, ਪਰ ਜ਼ਿਆਦਾਤਰ ਇਹ ਬਾਹਰ ਹੀ ਰਹਿੰਦੀਆਂ ਜੀ।
ਠੀਕ ਆ ਬਾਈ।
ਕਦੇ ਮੰਨ ਲਾ ਸਰ੍ਹੋਂ ਦੇ ਸੀਜ਼ਨ ਤੇ ਵਗ ਗਈਆਂ ਜੀ, ਕਦੇ ਬਾਜਰੇ ਤੇ ਲੈ ਗਏ ਜੀ, ਐਂ ਅੱਡੋ ਅੱਡ ਚੱਲਦੀਆਂ ਹੀ ਰਹਿੰਦੀਆਂ।
ਜੇ ਕਿਸੇ ਨੌਜਵਾਨ ਨੇ ਨਵਾਂ ਕੰਮ ਸਟਾਰਟ ਕਰਨਾ, ਅੱਜ ਦੀ ਗੱਲ ਕਰੀਏ, ਸਭ ਤੋਂ ਪਹਿਲਾਂ ਉਹਨੂੰ ਕੀ ਤਿਆਰੀ ਕਰਨੀ ਚਾਹੀਦੀ ਆ? ਨਵਾਂ ਆਪਾਂ ਸੋਚ ਲਿਆ, ਤੁਹਾਡੀ ਵੀਡੀਓ ਦੇਖ ਕੇ ਕਿਸੇ ਨੇ ਸੋਚ ਲਿਆ ਵੀ ਕੰਮ ਕਰਨਾ, ਸਭ ਤੋਂ ਪਹਿਲਾ ਸਟੈਪ ਕੀ ਹੁੰਦਾ ਬਈ?
ਸਭ ਤੋਂ ਪਹਿਲਾ ਸਟੈਪ ਤਾਂ ਇਹ ਹੈ ਜੀ, ਬੰਦੇ ਨੂੰ ਨੌਲੇਜ ਹੋਣੀ ਚਾਹੀਦੀ ਹੈ।
ਹੂੰ।
ਤੇ ਸਭ ਤੋਂ ਪਹਿਲਾ ਸਟੈਪ ਆ ਬੰਦੇ ਨੂੰ ਨੌਲੇਜ ਹੋਣੀ ਚਾਹੀਦੀ ਹੈ ਜੀ। ਫਿਰ ਮੰਨ ਲਾ ਇਹਦਾ ਕੋਰਸ ਵੀ ਹੁੰਦਾ ਜੀ ਬਠਿੰਡੇ ਕ੍ਰਿਸ਼ੀ ਵਿਗਿਆਨ ਕੇਂਦਰ 'ਚ।
ਟ੍ਰੇਨਿੰਗ ਜ਼ਰੂਰੀ ਹੈ।
ਟ੍ਰੇਨਿੰਗ ਜ਼ਰੂਰੀ ਆ। ਤੇ ਟ੍ਰੇਨਿੰਗ ਕਰਕੇ ਜੀ ਫਿਰ ਮੰਨ ਲਾ ਸਰਕਾਰ ਵੱਲੋਂ ਵੀ ਸਹੂਲਤ ਦਿੰਦੀ ਹੈ ਇਹਨੂੰ ਸਰਕਾਰ, ਤੇ ਉਸ ਲੈਵਲ ਤੇ ਜੇ ਕਰਨਾ ਉਸ ਲੈਵਲ ਤੇ ਕਰਕੇ ਜੀ ਆਪਦਾ, ਤੇ ਫਿਰ ਇਹਨੂੰ ਮੰਨ ਲਾ ਕੰਮ ਨੂੰ ਕਰ ਲੈਣਾ ਚਾਹੀਦਾ, ਪਰ ਕਰਨਾ ਚਾਹੀਦਾ ਜੇ ਕਿਸੇ ਦੇ ਨਾਲ ਕਰਨਾ, ਬੇਸ਼ੱਕ ਭਾਵੇਂ ਆਪਦਾ ਅੱਡ ਕਰਨਾ ਤਾਂ, ਪਰ ਬੰਦੇ ਨੂੰ ਨੌਲੇਜ ਜ਼ਰੂਰੀ ਹੋਣੀ ਚਾਹੀਦੀ ਹੈ।
ਹੂੰ। ਹੂੰ। ਜਿਵੇਂ ਤੁਸੀਂ ਨਾਲ ਚੱਲਦੇ ਹੋ ਬਾਈ ਹੋਰਾਂ ਦੇ ਹਨਾ।
ਹਾਂਜੀ ਹਾਂਜੀ।
ਤੁਹਾਡਾ ਮੰਨ ਲਓ ਇੱਕ ਤਰ੍ਹਾਂ ਉਸਤਾਦ ਆ ਤੁਹਾਡੇ, ਇਹ ਦੱਸਦੇ ਰਹਿੰਦੇ ਜਦੋਂ ਕੋਈ ਸਮੱਸਿਆ ਆਉਂਦੀ ਉਦੋਂ ਵੀ ਤੁਸੀਂ ਪੁੱਛ ਲਓਗੇ।
ਹੂੰ ਹਾਂਜੀ।
ਵੀ ਨਵੇਂ ਬੰਦੇ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ ਹਨਾ, ਪੁਰਾਣੇ ਬੰਦਿਆਂ ਦੇ ਨਾਲ ਰਲ ਕੇ।
ਪੁਰਾਣੇ ਬੰਦੇ ਦੇ ਨਾਲ ਜੀ ਰਲਣਾ ਪੈਂਦਾ, ਕਿਉਂਕਿ ਜਿਹੜਾ ਨਵਾਂ ਬੰਦਾ ਜਿਹੜਾ ਹੁਣ ਘਰੋਂ ਨਹੀਂ ਜੀ ਕਦੇ ਬਾਹਰ ਦੂਰ ਗਿਆ, ਉਹਨੂੰ ਇਹ ਨਹੀਂ ਪਤਾ ਹੁੰਦਾ ਵੀ ਆਪਾਂ ਕਿੱਥੇ ਇਹਨੂੰ ਇਸ ਟਾਈਮ ਲੈ ਕੇ ਜਾਣਾ।
ਹੂੰ।
ਉਹਨੂੰ ਇੰਨਾ ਪਤਾ ਹੁੰਦਾ ਜੀ ਵੀ ਹੁਣ ਜਿਵੇਂ ਅਸੀਂ ਪਿੰਡੋਂ ਲੈ ਕੇ ਜਾਣੀ ਆ ਜੀ ਸਰ੍ਹੋਂ ਤੇ, ਤੇ ਹੁਣ ਸਾਨੂੰ ਮੰਨ ਲਾ ਨਵੇਂ ਬੰਦੇ ਨੂੰ ਇਹਦਾ ਨਹੀਂ ਪਤਾ ਹੁੰਦਾ ਵੀ ਆਪਾਂ ਸਰ੍ਹੋਂ ਤੇ ਲੈਣੀ ਆ ਕਿਹੜੀ ਜਗ੍ਹਾ ਤੇ ਜਿਹੜਾ ਪੁਰਾਣਾ ਬੰਦਾ ਜੀ ਉਹਦੇ ਉਹ ਏਰੀਏ ਦੇਖੇ ਹੁੰਦੇ ਆ, ਉਹਨੇ ਮੱਖੀ ਲਾਈ ਹੁੰਦੀ ਆ, ਫਿਰ ਉਸ ਹਿਸਾਬ ਨਾਲ ਜੀ ਉਹਦੀ ਜਾਣ ਪਛਾਣ ਵੀ ਹੁੰਦੀ ਆ ਮੰਨ ਲਾ ਖੇਤਾਂ ਵਾਲਿਆਂ ਨਾਲ ਜਾਂ ਕਿਤੇ ਕੋਈ ਫਾਰਮ ਵਿਹਲਾ ਪਿਆ ਜਾਂ ਜਗ੍ਹਾ ਉਹਦੇ ਨਾਲ, ਤੇ ਫਿਰ ਉਹ ਉਸ ਹਿਸਾਬ ਨਾਲ ਉਹਦੇ ਨਾਲ ਨਾਲ ਚੱਲੀ ਜਾਂਦਾ ਜੀ।
ਕਿਹੜੇ ਏਰੀਏ 'ਚ ਹੈ ਜੀ। ਹੂੰ। ਬਾਈ ਤੁਹਾਨੂੰ ਦੋ ਢਾਈ ਸਾਲ ਹੋ ਗਏ ਕੰਮ ਕਰਦਿਆਂ ਨੂੰ, ਇਸ ਕੰਮ ਤੋਂ ਆਮਦਨ ਕਿਵੇਂ ਹੋਈ ਹੈ? ਪਰਿਵਾਰ ਦੇ ਵਿੱਚ ਤੁਹਾਡੇ ਕੋਈ ਮੰਨ ਲਓ ਕਮਾਈ ਦਾ ਪੈਸਾ ਆਇਆ ਸ਼ਹਿਦ ਦੇ ਕੰਮ ਚੋਂ, ਕਿੰਨੀ ਕੁ ਕਮਾਈ ਹੋ ਜਾਂਦੀ ਹੈ?
ਮੈਨੂੰ ਜੀ ਦੋ ਕੁ ਸਾਲ ਹੋ ਗਏ, ਤਕਰੀਬਨ ਢਾਈ ਸਾਲ ਇਹ ਕੰਮ ਕਰਦੇ ਨੂੰ।
ਹੂੰ।
ਮੈਨੂੰ ਸ਼ਹਿਦ ਦੇ ਪੈਸੇ ਆਉਂਦੇ ਸੀ ਜੀ। ਮੈਂ ਪਹਿਲੇ ਸਾਲ ਤਾਂ ਮੈਂ ਮੰਨ ਲਾ ਵੱਟ ਕੇ ਵਿੱਚ ਹੀ ਲਾਤੀ ਸੀ ਇਹਦੇ, ਵੀ ਕਾਰੋਬਾਰ ਵੱਡਾ ਕਰਿਆ ਸੀ।
ਅੱਛਾ।
ਹੁਣ ਆਪਦਾ ਕਾਰੋਬਾਰ ਵੱਡਾ ਕਰਕੇ ਜੀ ਹੁਣ ਮੈਂ ਸ਼ਹਿਦ ਦੇ ਪੈਸੇ ਵੱਟਦਾ ਜੀ, ਹੁਣ ਆਪਦੇ ਮੇਰੇ ਘਰੇ ਰਹਿ ਜਾਂਦੇ ਆ, ਮੈਨੂੰ ਵਧੀਆ ਆਮਦਨ ਹੋ ਜਾਂਦੀ ਆ।
ਹਾਂਜੀ। ਹੂੰ।
ਉਹਦੇ ਕਰਕੇ ਮੇਰਾ ਵਧੀਆ ਘਰ ਦਾ ਗੁਜ਼ਾਰਾ ਚੱਲਦਾ ਜੀ, ਦੂਜੇ ਕੰਮਾਂ ਨੂੰ ਵਧੀਆ।
ਆਉਣ ਵਾਲੇ ਸਾਲਾਂ ਦੇ ਵਿੱਚ ਬਈ ਕੀ ਸੋਚਿਆ ਹੈਗਾ ਇਸ ਕੰਮ ਨੂੰ ਵਧਾਉਣਾ, ਜਾਂ ਸੁਪਨੇ ਹੁੰਦੇ ਆਪਾਂ ਹਨਾ, ਉਹ ਕੀ ਕੁਛ ਸੋਚਿਆ ਹੈਗਾ ਆਉਣ ਵਾਲੇ ਸਾਲਾਂ ਦੇ ਲਈ?
ਹਾਂਜੀ, ਕੇਰਾਂ ਤਾਂ ਜੀ ਘਰ ਦੀ ਗਰੀਬੀ ਦੂਰ ਕਰਕੇ, ਆਪਦਾ ਘਰ-ਬਾਰ ਪਾ ਕੇ ਜੀ, ਆਪਦੀ ਮੰਨ ਲਾ ਲਾਈਫ ਸੈੱਟ ਕਰਕੇ, ਉਦੋਂ ਬਾਅਦ ਮੰਨ ਲਾ ਜੋ ਆਪਦਾ ਕੰਮ ਵੱਡੇ ਲੈਵਲ ਤੇ ਹੋਊਗਾ ਜਿੱਦਾਂ, ਉੱਦਾਂ ਜੀ ਫਿਰ ਕੋਈ ਮੰਨ ਲਾ ਨਵਾਂ ਕਿਰਾਂ ਹੋ ਜੂ ਚਲਾਵਾਂਗੇ, ਪਰ ਹਜੇ ਤੀਕਰ ਤਾਂ ਮੰਨ ਲਾ ਕਿਰਾਂ ਘਰ ਦੀ ਲਾਈਫ ਲੂਫ ਸੈੱਟ ਕਰਕੇ ਫੇਰ ਹੀ ਗਾਂਹ ਵਧਾਂਗੇ।
ਹੂੰ। ਹਾਂਜੀ। ਠੀਕ ਆ, ਹੁਣ ਤੁਸੀਂ ਫੁੱਲ ਟਾਈਮ ਇਸ ਕੰਮ ਤੇ ਹੋ ਹਨਾ?
ਹਾਂਜੀ, ਮੈਂ ਫੁੱਲ ਟਾਈਮ।
ਆਪਾਂ ਤੁਹਾਨੂੰ ਦੋਸਤੋ ਬਕਸੇ ਦਿਖਾਉਣੇ ਆ, ਇਹ ਜਿਵੇਂ ਰੱਖੇ ਹੋਏ ਆ ਹਨਾ, ਇਹ ਬਕਸੇ ਆ ਜਿਹੜੇ ਕਦੇ ਮੰਨ ਲਓ ਪੰਜਾਬ 'ਚ ਹੋਣਗੇ, ਕਦੇ ਰਾਜਸਥਾਨ 'ਚ, ਜਿੱਥੇ ਵੀ ਫੁੱਲ ਫਲਾਕਾ ਹੁੰਦਾ ਉੱਥੇ ਇਹ ਲੈ ਕੇ ਜਾਣੇ ਪੈਂਦੇ ਆ।
ਹਾਂਜੀ
ਇਹਦੇ 'ਚ ਮੇਨ ਮਿਹਨਤ ਆ ਜਿਹੜੀ ਉਹੀ ਹੈਗੀ ਆ। ਬਾਈ ਜਿਵੇਂ ਕੰਪਨੀਆਂ ਨੂੰ ਸ਼ਾਇਦ ਤੁਸੀਂ ਬਲਕ ਦੇ ਵਿੱਚ ਦਿੰਦੇ ਹੋ ਹੋਲਸੇਲ ਹਨਾ, ਉਹਦੇ ਵਿੱਚ ਪੇਮੈਂਟ ਸਹੀ ਟਾਈਮ ਤੇ ਆ ਜਾਂਦੀ ਹੈ, ਕੰਪਨੀਆਂ ਤੰਗ ਤਾਂ ਨਹੀਂ ਕਰਦੀਆਂ?
ਹਾਂਜੀ ਹਾਂਜੀ। ਨਹੀਂ ਜੀ, ਹਜੇ ਤੀਕਰ ਮੰਨ ਲਾ ਕਈ ਹੁੰਦੇ ਆ ਜੀ ਵਿੱਚ ਫੇਕ ਹੁੰਦੇ ਆ, ਕਹਿੰਦੇ ਆ ਜੀ ਅਸੀਂ ਦਸ ਦਿਨਾਂ ਨੂੰ ਦੇਵਾਂਗੇ, ਸ਼ਾਇਦ ਲੈ ਗਏ, ਮੁੜ ਕੇ ਪੈਸੇ ਦਿੰਦੇ ਨਹੀਂ ਜੀ, ਬੰਦਾ ਮਗਰ ਤੁਰਿਆ ਫਿਰਦਾ ਜੀ, ਫੋਨ ਕਰੀ ਜਾਂਦਾ।
ਹਾਂਜੀ। ਹੂੰ।
ਪਰ ਜ਼ਿਆਦਾਤਰ ਜੀ ਜਿਹੜਾ ਅਸੀਂ ਦਿੰਦੇ ਆ, ਤੇ ਸਾਡੇ ਕੋਲ ਇਹਨਾਂ ਦੇ ਮੇਰੇ ਤਾਇਆ ਜੀ ਦੇ ਪਹਿਲਾਂ ਤੋਂ ਮੰਨ ਲਾ ਜਾਣ ਪਛਾਣ ਵਾਲੇ ਆ, ਉਹਦੇ ਕਰਕੇ ਉਹੋ ਜੀ ਟਾਈਮ 'ਤੇ ਪੇਮੈਂਟ ਦੇ ਦਿੰਦੇ ਆ ਸਾਨੂੰ।
ਹਾਂਜੀ। ਮੱਖੀ ਬਾਈ ਜਿਵੇਂ ਆਪਾਂ ਖੜੇ ਆ ਇੱਥੇ, ਕਵਰ ਨਹੀਂ ਕੀਤਾ ਫੇਸ ਹਨਾ, ਇਹ ਲੜਦੀ ਨਹੀਂ ਮੱਖੀਆਂ, ਕੋਈ ਖਤਰਾ ਨਹੀਂ ਹੁੰਦਾ ਇਹਦਾ?
ਹਾਂ, ਨਹੀਂ ਜੀ, ਐਂ ਨਹੀਂ ਲੜਦੀ। ਉਹ ਲੜਦੀ ਵੀ ਆ ਜੀ ਸੀਜ਼ਨ 'ਚ, ਜਿਵੇਂ ਹੁਣ ਜ਼ਿਆਦਾ ਮੰਨ ਲਾ ਸੀਜ਼ਨ ਸੂਜਨ ਦੇ ਵਿੱਚ ਲੜਦੀ ਆ, ਮੰਨ ਲਾ ਵਿੱਚ ਵੜ ਗਏ, ਜਾਂ ਜ਼ਿਆਦਾ ਮੱਖੀਆਂ ਟੈਟ ਆ ਬਕਸੇ ਦੇ ਵਿੱਚ, ਜਾਂ ਆਪਾਂ ਤੋਂ ਬਕਸੇ ਨਾਲ ਕੋਈ ਪੈਰ ਵੱਜ ਗਿਆ, ਉਦੋਂ ਲੜ ਵੀ ਜਾਂਦੀ ਆ ਜੀ।
ਠੀਕ ਹੈ। ਹੂੰ।
ਆਮ ਤੌਰ ਤੇ ਐਂ ਖੜੇ ਆ, ਜਿਵੇਂ ਹੁਣ ਮੰਨ ਲਾ ਨਾਰਮਲ ਮੱਖੀ ਚੱਲੀ ਜਾਂਦੀ ਆ, ਇਸ ਲੈਵਲ ਤੇ ਨਹੀਂ ਲੜਦੀ।
ਹੂੰ। ਇਹਦਾ ਡੰਗ ਕਿੰਨਾ ਖਤਰਨਾਕ ਹੁੰਦਾ? ਜਿਵੇਂ ਆਮ ਦੇਸੀ ਮੱਖੀ ਲੜ ਜੇ ਉਹਦਾ ਬਹੁਤ ਆਪਣੇ ਪੀੜ ਹੁੰਦੀ ਆ, ਦਰਦ ਸੋਜ ਹੋ ਜਾਂਦੀ ਹੈ ਨਾ, ਇਹਦਾ ਫਰਕ ਹੈਗਾ ਕੋਈ ਡੰਗ ਦਾ ਬਈ?
ਹਾਂਜੀ ਹਾਂਜੀ ਜੀ, ਇਹਦਾ ਫਰਕ ਹੈਗਾ। ਜਿਵੇਂ ਉਹ ਮੱਖੀ ਦੇ ਡੰਗ ਜ਼ਹਿਰੀਲਾ ਹੁੰਦਾ ਜੀ, ਇਹਦੇ ਡੰਗ 'ਚ ਜ਼ਹਿਰੀਲਾ ਹੁੰਦਾ, ਪਰ ਇਹਦੇ ਵਿੱਚ ਜੀ ਮੰਨ ਲਾ ਫਾਇਦੇਮੰਦ ਬਹੁਤ ਆ ਬੰਦੇ ਨੂੰ, ਮੰਨ ਲਾ ਬਿਮਾਰ ਨਹੀਂ ਹੁੰਦਾ ਜੀ।
ਹੂੰ। ਮੇਰੇ ਇੱਕ ਲੜ ਗਈ ਸੀ ਪਿੱਛੇ, ਪਰ ਹੁਣ ਪੀੜ ਹੋਣੋਂ ਹਟ ਗਈ, ਸੁੱਜਿਆ ਵੀ ਨਹੀਂ ਤਾਂ।
ਨਹੀਂ, ਇਹਦਾ ਮੱਖੀ ਦਾ ਲੜਿਆ ਸੁੱਜਦਾ ਨਹੀਂ ਜੀ, ਤੇ ਜ਼ਿਆਦਾਤਰ ਇਹਦਾ ਮੰਨ ਲਾ ਵਧੀਆ ਰਹਿੰਦਾ ਵੀ ਜਿਵੇਂ ਹੁਣ ਕਿਸੇ ਨੂੰ ਮੋਟਾਪਾ ਜੀ ਜਾਂ ਹੋਰ ਕਈ ਬਿਮਾਰੀਆਂ ਦਾ ਹੱਲ ਹੈਗਾ, ਜਿਹਦੇ ਇਹ ਲੜਦੀ ਆ ਉਹਨੂੰ ਉਹ ਕਈ ਬਿਮਾਰੀਆਂ ਨਹੀਂ ਲੱਗਦੀਆਂ।
ਅੱਛਾ। ਹੂੰ। ਠੀਕ ਹੈ। ਆਪਾਂ ਫਰੇਮ ਦਿਖਾ ਸਕਦੇ ਹਾਂ ਬਈ ਐਂ ਕੱਢ ਕੇ?
ਦਿਖਾ ਸਕਦੇ ਹਾਂ ਜੀ।
ਇੱਕ ਤੁਹਾਨੂੰ ਦੋਸਤੋ ਦਿਖਾਉਣੇ ਆ ਫਰੇਮ, ਜਿਹੜਾ ਬਕਸਾ ਹੈਗਾ ਉਹਦੇ ਵਿੱਚ ਫਰੇਮ ਕਿਵੇਂ ਹੁੰਦੇ ਆ, ਮੱਖੀ ਕਿਵੇਂ ਹੁੰਦੀ ਆ ਤੇ ਸ਼ਹਿਦ ਆ ਜਿਹੜਾ ਉਹ ਕਿਵੇਂ ਬਣਦਾ ਹੈਗਾ।
ਇਹ 'ਚ
ਹਾਂਜੀ, ਕਿੰਨੇ ਫਰੇਮ ਹੁੰਦੇ ਆ ਬਈ ਬਾਕਸ ਦੇ ਵਿੱਚ?
ਇਹਦੇ 'ਚ ਦਸ ਫਰੇਮ ਹੁੰਦੇ ਆ ਜੀ।
ਲਓ ਬਈ ਚੈੱਕ ਕਰੋ, ਇਹ 'ਚ ਦਸ ਫਰੇਮ ਹੁੰਦੇ ਆ।
ਹਾਂਜੀ।
ਦਸਾਂ ਫਰੇਮਾਂ ਵਾਲਾ ਜਿਹੜਾ ਬਾਕਸ ਉਹਨੂੰ ਫੁੱਲ ਕਹਿ ਸਕਦੇ ਆ ਆਪਾਂ।
ਹਾਂ, ਉਹਨੂੰ ਫੁੱਲ ਕਹਿ ਸਕਦੇ ਹਾਂ।
ਜੇ ਆਪਾਂ ਘੱਟ ਰੱਖਣੇ ਆ ਤਾਂ ਘੱਟ ਵੀ ਰਹਿ ਜਾਂਦੇ ਆ ਹਨਾ।
ਸੀਜ਼ਨ ਦੇ ਵਿੱਚ ਜੀ ਅਸੀਂ ਆਮ ਤੌਰ ਤੇ ਨੌ ਰੱਖ ਲੈਂਦੇ ਹਾਂ, ਫਿਰ ਸ਼ਹਿਦ ਘੱਟ ਭਰਦੀ ਆ ਜੀ।
ਠੀਕ ਹੈ ਜੀ। ਆਹ ਦੇਖੋ ਬਈ ਉੱਪਰ ਵਾਲੇ ਪਾਸੇ ਜਿਹੜਾ ਮੱਖੀ ਸ਼ਹਿਦ ਆ ਜਿਹੜਾ ਇੱਥੇ ਲਿਆ ਰਹੀ ਆ, ਤੁਸੀਂ ਨੋਟ ਕਰੋ ਚਮਕ ਰਿਹਾ ਨਾ ਸ਼ਹਿਦ, ਇਹ ਸ਼ਹਿਦ ਹੁੰਦਾ ਮੱਖੀ ਨੂੰ।
ਹੂੰ। ਆਹ ਰਾਣੀ ਮੱਖੀ ਹੈ ਜੀ।
ਆਹ ਰਾਣੀ ਮੱਖੀ ਦੇਖ ਲਓ ਬਈ, ਜਿਹੜੀ ਰਾਣੀ ਮੱਖੀ ਇੱਕ ਹੁੰਦੀ ਆ ਬਾਕਸ ਦੇ ਵਿੱਚ ਇਹ।
ਇਹ ਬਈ ਸਾਰਿਆਂ ਦੀ ਰਾਣੀ ਹੁੰਦੀ ਹੈ, ਇਹਦੀ ਕਮਾਂਡ ਨਾਲ ਹੀ ਚੱਲਦੀ ਹੈ ਮੱਖੀ ਫਿਰ?
ਹਾਂਜੀ ਹਾਂਜੀ, ਇਹਦੀ ਕਮਾਂਡ ਨਾਲ ਜੀ।
ਰਾਣੀ ਮੱਖੀ ਸ਼ਹਿਦ ਲੈਣ ਵੀ ਜਾਂਦੀ ਹੈ ਜਾਂ ਬਾਕਸ 'ਚ ਹੀ ਰਹਿੰਦੀ ਹੈ?
ਨਹੀਂ ਜੀ, ਇਹ ਬਾਕਸ 'ਚ ਰਹਿੰਦੀ ਆ। ਇਹ ਆ ਸਿਰਫ ਮੰਨ ਲਾ ਬੱਚੇ ਆਂਡੇ ਦੇਣ ਦਾ ਕੰਮ ਕਰਦੀ ਆ।
ਅੱਛਾ।
ਤੇ ਇਹ ਮੰਨ ਲਾ ਦੂਜੀ ਮੱਖੀਆਂ ਸਾਰਾ ਕਾਰੋਬਾਰ ਕਰਦੀਆਂ ਜੀ, ਇਹ ਆਪਦਾ ਬਾਹਰ ਉਹੀ ਜਾਣਗੀਆਂ, ਇਹ ਨਹੀਂ ਜਾਂਦੀ ਜੀ। ਇਹ ਸਿਰਫ
ਆ ਬਈ ਰਾਣੀ ਮੱਖੀ, ਲਓ ਜੀ ਕਰੋ ਚੈੱਕ, ਇਹ ਵੱਡੀ ਹੁੰਦੀ ਹੈ ਦੂਜਿਆਂ ਨਾਲੋਂ ਹਨਾ?
ਹਾਂਜੀ।
ਠੀਕ ਹੈ ਬਾਈ ਜੀ। ਤੇ ਬਈ ਜਿਹੜਾ ਸ਼ਹਿਦ ਹੁੰਦਾ ਇਹ ਕਲੈਕਟ ਹੋ ਗਿਆ, ਇਹਨੂੰ ਫਿਰ ਤੁਸੀਂ ਕਿਵੇਂ ਕੱਢਦੇ ਹੋ ਬਾਕਸ ਇਹਦੇ ਚੋਂ, ਫਰੇਮ ਚੋਂ?
ਹੂੰ। ਆਹ ਰਾਣੀ ਮੱਖੀ ਦੇ ਆਂਡੇ ਆ ਜੀ, ਜਿਵੇਂ ਹੁਣ ਵੱਡੇ ਹੋ ਗਏ, ਛੋਟੇ ਆਂਡੇ ਤਾਂ ਆਪਣੀ ਸਕਰੀਨ ਦੇ ਵਿੱਚ ਦਿਸ ਨਹੀਂ ਰਹੇ ਜੀ।
ਅੱਛਾ। ਹਾਂਜੀ ਹਾਂਜੀ।
ਤੇ ਆਹ ਵੱਡੇ ਆਂਡੇ ਤਾਂ ਦਿਸਦੇ ਹੋਣਗੇ।
ਦਿਸਦੇ ਆ ਹਾਂਜੀ ਬਈ, ਜਿਹੜਾ ਵਾਈਟ ਵਾਈਟ ਦਿਖ ਰਿਹਾ।
ਹਾਂ ਹਾਂ, ਇਹ ਆਂਡੇ ਆ ਜੀ ਉੱਪਰ।
ਇਹਦੇ ਚੋਂ ਮੰਨ ਲਓ ਇੱਕ ਮੋਰੀ ਚੋਂ ਬਈ ਕਿੰਨੇ ਕੁ ਬੱਚੇ ਨਿਕਲ ਆਉਂਦੇ ਆ?
ਇੱਕ ਮੋਰੀ ਚੋਂ ਇੱਕੋ ਹੀ ਨਿਕਲੂਗਾ ਜੀ।
ਇੱਕ ਹੀ ਨਿਕਲਣਾ।
ਹਾਂਜੀ, ਆਹ ਸਾਰੀਆਂ ਮੋਰੀਆਂ ਦੇ ਵਿੱਚ ਆਂਡੇ ਭਰੇ ਪਏ ਆ, ਹੁਣ ਆਪਣੀ ਸਕਰੀਨ ਦੇ ਵਿੱਚ ਦਿਸਦੇ ਨਹੀਂ।
ਅ ਬਈ ਤੁਹਾਡਾ ਫਰੇਮ ਦੇਖ ਕੇ ਇੱਕ ਯਾਦ ਆ ਗਈ ਗੱਲ, ਜਿਹੜੇ ਆਪਣੇ ਪਿੰਡਾਂ ਦੇ ਵਿੱਚ ਸ਼ਹਿਦ ਲੈ ਕੇ ਆਉਂਦੇ ਆ ਹਨਾ, ਉਹ ਛੱਤਾਂ ਨਿਚੋੜ ਦਿੰਦੇ ਆ ਸਾਰਾ ਹੀ ਸ਼ਹਿਦ, ਆਂਡੇ, ਮੇਰੇ ਖਿਆਲ ਨਾਲ ਸਾਰਾ ਕੁਝ ਸ਼ਹਿਦ ਚ ਵਿੱਚ ਹੀ ਆ ਜਾਂਦਾ।
ਹਾਂਜੀ ਹਾਂਜੀ, ਜੇ ਮੰਨ ਲਾ ਹੁਣ ਮੰਨ ਲਾ ਉਹ ਜਿਹੜਾ ਹੁੰਦਾ ਜੀ ਦਰਖਤ ਤੇ ਲੱਗਿਆ, ਉਹ ਮੱਖੀਆਂ ਝਾੜ ਕੇ ਮੱਖੀਆਂ ਜੀ ਆਪਦੀਆਂ ਉੱਡ ਜਾਂਦੀਆਂ, ਜੋ ਰਾਣੀ ਮੱਖੀ ਉੱਡ ਜੇ ਜੀ ਉਹ ਸਾਰਾ ਮੰਨ ਲਾ ਮਗਰ ਹੀ ਉੱਡ ਜਾਂਦਾ।
ਹੂੰ।
ਇਹਦੇ 'ਚ ਵੀ ਜੋ ਬਕਸਾ ਬਾਹਲਾ ਟਾਈਟ ਹੋ ਜੇ ਜੀ, ਬੱਚੇ ਬਾਹਲੇ ਹੋ ਜਾਂਦੇ ਆ, ਇਹ ਉਹ ਰਾਣੀ ਮੱਖੀ ਉੱਡ ਜਾਂਦੀ ਆ ਨਵੀਂ, ਤੇ ਉਹ ਅੱਧਾ ਮਗਰ ਹੀ ਉੱਡ ਜਾਂਦੀ ਆ, ਅੱਧਾ ਬਕਸਾ ਆਪਣਾ ਮਗਰ ਨਾਲ ਵਗ ਜਾਂਦਾ, ਅੱਧਾ ਰਹਿ ਜੂਗਾ ਪੁਰਾਣੀ ਕੋਲੇ।
ਹਾਂਜੀ। ਹਾਂਜੀ। ਹੂੰ। ਅੱਛਾ, ਠੀਕ ਆ। ਫਿਰ ਉਹ ਭਾਲ ਕੇ ਲਿਆਉਣੀ ਪੈਂਦੀ ਹੈ, ਕਈ ਬੰਦੇ ਭਾਲਦੇ ਫਿਰਦੇ ਹੁੰਦੇ ਆ ਹਨਾ।
ਹਾਂ ਨਹੀਂ ਹਾਂਜੀ, ਕੇਰਾਂ ਉਹ ਉੱਡੂਗੀ ਨੇੜੇ ਨੇੜੇ ਹੀ ਲੱਗੂਗੀ ਜੀ, ਦੂਰ ਨਹੀਂ ਜਾਂਦੀ।
ਅੱਛਾ।
ਉਦੋਂ ਮੁੜ ਕੇ ਬਾਅਦ ਦੇ ਵਿੱਚ ਉਹ ਇੱਕ ਦਿਨ ਨੇੜੇ ਰਹਿ ਕੇ ਫਿਰ ਉਹ ਦੂਰ ਵਗ ਜਾਂਦੀ ਆ, ਉਹੀ ਇੱਕ ਦਿਨ ਦੇ ਵਿੱਚ ਉਹਨੂੰ ਫੜ ਸਕਦੇ ਆਪਾਂ, ਫਿਰ ਆਪਣੇ ਬਕਸੇ 'ਚ ਰਹਿ ਜਾਂਦੀ।
ਠੀਕ ਹੈ ਬਾਈ। ਇਹ ਬਈ ਛੱਤਾਂ ਵੀ ਲਾ ਲੈਂਦੀਆਂ ਦਰਖਤ ਵਗੈਰਾ ਤੇ ਇਹ ਮੱਖੀਆਂ?
ਹਾਂਜੀ, ਜੇ ਮੰਨ ਲਾ ਹੁਣ ਕੋਈ ਬਾਹਲੀ ਉੱਚੀ ਕਿਸੇ ਦਰਖਤ ਤੇ, ਜਿਵੇਂ ਛਪਾਈਦੇ ਬਾਹਲੇ ਲੰਮੇ ਹੁੰਦੇ ਆ ਜੀ, ਤਾਂ ਲੱਗ ਗਈ, ਆਪਾਂ ਤੋਂ ਨਹੀਂ ਫੜੀ ਗਈ, ਉੱਥੇ ਛੱਤਾ ਲਾ ਕੇ ਰਹਿਣ ਲੱਗ ਜਾਂਦੀਆਂ।
ਹੂੰ।
ਪਰ ਉਹ ਰਹਿੰਦੀਆਂ ਥੋੜ੍ਹੇ ਸਮੇਂ ਲਈ ਆ, ਉਦੋਂ ਬਾਅਦ ਜਿਵੇਂ ਕਿਸੇ ਓਹਲੇ 'ਚ ਰਹਿੰਦੀਆਂ, ਜਿਵੇਂ ਇਹਦੇ ਵਿੱਚ ਹਨੇਰਾ ਹੁਣ ਬਕਸੇ ਦੇ ਵਿੱਚ ਜੀ, ਉਵੇਂ ਕਿਸੇ ਕੰਧ ਦੀ ਦਰਜੇ 'ਚ ਵੜ ਕੇ ਅੰਦਰੋਂ ਥੋਥਾ ਜੀ ਉੱਥੇ ਰਹਿਣਗੀਆਂ, ਜਿਵੇਂ ਖੂਹ ਵਗੈਰਾ 'ਚ ਰਹਿਣ ਲੱਗ ਜਾਂਦੀਆਂ, ਉਹ ਜਿਹੀ ਜਗ੍ਹਾ 'ਚ ਜਾਂਦੀਆਂ ਜੀ ਇਹ।
ਹਾਂ, ਹਨੇਰੇ 'ਚ ਰਹਿੰਦੀ। ਠੀਕ ਹੈ ਬਾਈ। ਲਓ ਬਾਈ।
ਤੇ ਜਿਹੜਾ ਛੱਤਾ ਨਿਚੋੜਨ ਦੀ ਸੀ, ਇਹਦੇ ਜੀ ਇੱਥੇ ਸ਼ਹਿਦ ਹੁੰਦਾ ਉਤਲੇ ਪਾਸੇ ਜੀ, ਥੱਲੇ ਆਂਡੇ ਹੁੰਦੇ ਆ ਬਾਈ ਜੀ।
ਹਾਂਜੀ। ਹਾਂਜੀ। ਠੀਕ ਹੈ ਜੀ।
ਤੇ ਇਹਦੇ ਤੇ ਮੰਨ ਲਾ ਸੀਲਾਂ ਲਾ ਛੱਡੀਆਂ, ਜਿਵੇਂ ਹੁਣ ਇੱਥੇ ਜੇ ਸੀਲਾਂ ਜੀ, ਇਹ ਸ਼ਹਿਦ ਭਰ ਕੇ ਬੰਦ ਕਰੀ ਬੈਠੀ ਆ, ਇਹਦੇ ਤੇ ਆਪਾਂ ਕਰਦ ਮਾਰ ਕੇ ਇਹਨੂੰ ਕੱਟ ਲੈਂਦੇ ਆ ਤੇ ਇਹਨੂੰ ਮਸ਼ੀਨ 'ਚ ਪਾ ਕੇ ਘੁਮਾ ਕੇ ਫਿਰ ਸ਼ਹਿਦ ਕੱਢਦੇ ਆ ਜੀ।
ਹਾਂ ਹਾਂ। ਠੀਕ ਹੈ। ਹੂੰ। ਘੁਮਾਉਣੀ।
ਇਹਦਾ ਛੱਤਾ ਨਹੀਂ ਨਿਚੋੜਿਆ ਜਾਂਦਾ, ਨਾ ਹੀ ਇਹਦੇ ਬੱਚਿਆਂ ਨੂੰ ਨੁਕਸਾਨ ਹੋਵੇ ਜੀ, ਨਾ ਹੀ ਛੱਤੇ ਦਾ ਨੁਕਸਾਨ ਹੁੰਦਾ।
ਠੀਕ। ਜਿਵੇਂ ਆਮ ਜਿਹੜਾ ਆਪਾਂ ਨਿਚੋੜਦੇ ਹਾਂ ਉਹ ਸਾਰਾ ਛੱਲੀ ਹੁੰਦੀ ਆ, ਉਹ ਨਿਚੋੜ ਦਿੰਦੇ ਆ, ਉਹ 'ਚ ਸਾਰਾ ਕੁਝ ਹੀ ਆ ਜਾਣਾ ਹਨਾ। ਤੇ ਜਿਹੜਾ ਇਹ ਫਰੇਮ ਹੁੰਦੇ ਆ ਬਈ, ਇਹ ਨਾ ਇੱਕ ਡਰਮ ਹੁੰਦਾ, ਡਰਮ 'ਚ ਪਾ ਕੇ ਤੁਸੀਂ ਘਕਾਉਣੇ ਹੋ ਹਨਾ, ਉਹ ਹਵਾ ਨਾਲ ਸ਼ਹਿਦ ਥੱਲੇ ਆ ਜਾਂਦਾ।
ਹਾਂਜੀ, ਉਹਦੇ ਬੱਚੇ ਵੀ ਨਾਲ ਆ ਜਾਂਦੇ। ਹਾਂਜੀ ਹਾਂਜੀ, ਹਵਾ ਨਾਲ ਸ਼ਹਿਦ ਆ ਜਾਂਦਾ।
ਠੀਕ ਹੈ ਬਈ। ਸੋ ਦੋਸਤੋ, ਜਿਹੜੇ ਵੀ ਭਰਾ ਬਈ ਤੁਹਾਡੇ ਨੇੜੇ ਬੀ ਕੀਪਿੰਗ ਕਰਦੇ ਆ, ਮੱਖੀਆਂ ਦਾ ਕੰਮ ਕਰਦੇ ਆ, ਸ਼ਹਿਦ ਤਿਆਰ ਕਰਦੇ ਆ, ਉਹਨਾਂ ਤੋਂ ਸ਼ਹਿਦ ਜ਼ਰੂਰ ਲਿਆ ਕਰੋ, ਕਿਉਂਕਿ ਜਿਹੜੀ ਇਹ ਕੁਆਲਿਟੀ ਆ ਇਹ ਪਿਓਰ ਹੁੰਦਾ ਸ਼ਹਿਦ।
ਜਿਹੜਾ ਆਪਾਂ ਬਕਸੇ ਦੇ ਵਿੱਚੋਂ ਇਹਨਾਂ ਨੇ ਫਰੇਮ ਚੋਂ ਕੱਢਿਆ ਤੇ ਉਹਨੂੰ ਪੁਣ ਕੇ ਕੱਪੜਿਆਂ ਦੇ ਨਾਲ ਪੈਕਿੰਗ ਕਰ ਦਿੰਦੇ ਆ। ਬਾਈ, ਗਰਮ ਵਗੈਰਾ ਵੀ ਕਰਨਾ ਪੈਂਦਾ ਤੁਹਾਨੂੰ ਕਿ ਉਦਾਂ ਹੀ ਤੁਸੀਂ ਸੇਲ ਕਰ ਦਿੰਦੇ ਹੋ?
ਨਹੀਂ, ਉਹ ਇਹ ਉੱਦਾਂ ਸੇਲ ਹੀ ਹੋ ਜਾਂਦਾ ਜੀ।
ਕੱਚਾ ਹੀ ਹੋ ਜਾਂਦਾ ਰਾਹ ਨਹੀਂ ਹਨਾ, ਜਿਹੜਾ ਪਿਓਰ ਹੁੰਦਾ।
ਹਾਂ,
ਠੀਕ ਆ ਬਾਈ, ਜਿਹੜੇ ਆਪਣੇ ਮਿਹਨਤੀ ਕਿਸਾਨ ਇਹਨਾਂ ਨੂੰ ਜ਼ਰੂਰ ਸਪੋਰਟ ਕਰਿਆ ਕਰੋ। ਬਾਈ ਦਾ ਪਿੰਡ ਹੈਗਾ ਮੋਹਾਲਾ, ਜ਼ਿਲ੍ਹਾ ਬਠਿੰਡਾ। ਆਪਣਾ ਨੰਬਰ ਬੋਲ ਦਿਓ ਬਾਈ।
ਨੰਬਰ ਨੱਬੇ ਚਾਰ ਬਾਰਾਂ ਛੱਤੀ ਤਿੰਨ ਤਿਰਾਸੀ।
ਠੀਕ ਆ ਬਾਈ, ਕਿਸੇ ਨੇ ਕੋਈ ਜਾਣਕਾਰੀ ਲੈਣੀ ਹੈ ਸ਼ਹਿਦ ਬਾਰੇ ਤਾਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਤੇ ਦੋ ਸਾਲਾਂ ਦੇ ਵਿੱਚ ਹੀ ਬਾਈ ਹੋਰਾਂ ਦਾ ਚੰਗਾ ਐਕਸਪੀਰੀਅੰਸ ਹੋ ਗਿਆ। ਆਉਣ ਵਾਲੇ ਸਾਲਾਂ ਦੇ ਵਿੱਚ ਇਹਨਾਂ ਨੇ ਹੋਰ ਵੀ ਆਪਦੇ ਕੰਮ ਨੂੰ ਅੱਗੇ ਲੈ ਕੇ ਜਾਣਾ ਤੇ ਆਪਾਂ ਵੀ ਇਹੀ ਦੁਆ ਕਰਦੇ ਹਾਂ ਕਿ ਬਾਈ ਹੋਰੀ ਤਰੱਕੀਆਂ ਕਰਨ। ਬਹੁਤ ਬਹੁਤ ਧੰਨਵਾਦ ਬਾਈ ਜਾਣਕਾਰੀ।
Thank you ਭਰਾ।